ਤਿੰਨ ਵੈਰੀ ਆ, ਇਹ ਇਨਸਾਨ ਦੇ ਤਿੰਨ ਵੈਰੀ ਆ। ਸੋ ਜੇ ਤੁਸੀਂ ਇਨਸਾਨ ਆ, ਫਿਰ ਇਹ ਤਿੰਨ ਵੈਰੀ ਆ ਤੁਹਾਡੇ। ਤਾਂ ਪਹਿਲਾ ਵੈਰੀ ਆ ਜਿਹਨੂੰ ਅਸੀਂ ਸ਼ੈਤਾਨ ਕਹਿ ਦਿੰਦੇ ਆ, ਦੂਜਾ ਵੈਰੀ ਆ ਜਿਹਨੂੰ ਅਸੀਂ ਸੰਸਾਰ ਕਹਿੰਦੇ ਆ, ਤੇ ਤੀਜਾ ਵੈਰੀ ਆ ਜਿਹਨੂੰ ਅਸੀਂ ਸਰੀਰ ਕਹਿੰਦੇ ਆ। ਸ਼ੈਤਾਨ, ਸੰਸਾਰ ਤੇ ਸਰੀਰ। The devil, the world and the flesh. ਸੋ ਇਹ ਤਿੰਨ ਬਹੁਤ, ਕਹਿ ਲਓ ਵੀ ਚਲਾਕ ਵੈਰੀ ਆ, ਤੇ ਇਹਨਾਂ ਤਿੰਨਾਂ ਦੇ ਜਾਲ ਵਿੱਚ ਤਕਰੀਬਨ ਹੀ ਸਾਰੇ ਫਸ ਜਾਂਦੇ ਆ। ਤਕਰੀਬਨ ਨਹੀਂ, 99% ਆਪਾਂ ਸਾਰੇ ਹੀ ਇਹਨਾਂ ਦੇ ਸ਼ਿਕਾਰ ਹੋ ਜਾਂਦੇ ਆ। ਤੇ ਇਹਨਾਂ ਤੋਂ ਬਚਣ ਦੇ ਲਈ ਹੀ ਪਰਮੇਸ਼ਵਰ ਦੀ ਸਾਡੀ ਜ਼ਿੰਦਗੀ ਦੇ ਵਿੱਚ ਜ਼ਰੂਰਤ ਪੈਂਦੀ ਆ। ਜੇ ਪ੍ਰਭੂ ਸਾਡੇ ਜੀਵਨ ਦੇ ਵਿੱਚ ਆ, ਪਰਮੇਸ਼ਵਰ ਜੀ ਦੀ ਗਾਈਡੈਂਸ ਸਾਡੀ ਜੀਵਨ ਦੇ ਵਿੱਚ ਆ, ਸਾਡੀ ਜ਼ਿੰਦਗੀ ਦੇ ਵਿੱਚ, ਤੇ ਫਿਰ ਅਸੀਂ ਇਹਨਾਂ ਤਿੰਨਾਂ ਵੈਰੀਆਂ ਦੇ ਉੱਤੇ ਬਹੁਤ ਆਸਾਨੀ ਨਾਲ ਫਤਿਹ ਪਾ ਲੈਂਦੇ ਆ। ਪਰ ਜੇ ਅਸੀਂ ਕਹੀਏ ਵੀ ਆਪਣੀ ਸਮਝ ਦੇ ਨਾਲ ਅਸੀਂ ਸ਼ੈਤਾਨ ਤੇ ਫਤਿਹ ਪਾ ਲਾਂਗੇ, ਹੋਣਾ ਨਹੀਂ। ਨਾ ਆਪਾਂ ਜ਼ੋਰ ਦੇ ਨਾਲ, ਭਾਵੇਂ ਤੁਹਾਡੇ ਕੋਲ ਪੈਸਾ ਬਹੁਤ ਆ, ਭਾਵੇਂ ਤੁਹਾਡੇ ਕੋਲ ਮਸਲਸ ਬਹੁਤ ਬਣੇ ਆ, ਭਾਵੇਂ ਤੁਸੀਂ ਬਹੁਤ ਆਪਣੇ ਆਪ ਦੇ ਵਿੱਚ ਮਜ਼ਬੂਤ ਇਰਾਦੇ ਰੱਖਦੇ ਆ, ਪਰ ਜੇ ਤੁਹਾਡੇ ਕੋਲੇ ਰੂਹਾਨੀ ਇਲਮ ਨਹੀਂ ਆ, ਰੂਹਾਨੀ ਗਿਆਨ ਨਹੀਂ ਆ, ਪਰਮੇਸ਼ਵਰ ਨਹੀਂ ਆ, ਉਹਦਾ ਸ਼ਬਦ ਨਹੀਂ ਆ, ਤੁਸੀਂ ਕਦੀ ਵੀ ਵੈਰੀ ਸ਼ੈਤਾਨ ਦੇ ਉੱਤੇ ਫਤਿਹ ਨਹੀਂ ਪਾ ਸਕਦੇ। ਇਸੇ ਤਰ੍ਹਾਂ ਹੀ ਅਸੀਂ ਸੰਸਾਰ ਦੇ ਵਿੱਚ ਅਸੀਂ ਸੋਚਦੇ ਹਾਂ ਵੀ ਸੰਸਾਰ ਨੂੰ ਤਾਂ ਅਸੀਂ ਬੇਵਕੂਫ ਬਣਾ ਲੈਣਾ ਆ, ਪਰ ਸੱਚ ਤਾਂ ਇਹ ਆ ਨਾ ਕਿ ਸੰਸਾਰ ਨੇ ਆਲਰੇਡੀ ਬੇਵਕੂਫ ਬਣਾਇਆ ਹੋਇਆ ਆ। ਤਾਂ ਸੰਸਾਰ ਤੁਹਾਡੇ ਤੇ ਮੇਰੇ ਨਾਲ ਮਿਲ ਕੇ ਹੀ ਸੰਸਾਰ ਆ, ਪਰ ਅਸੀਂ ਸੰਸਾਰ ਦੇ ਮਾਇਆ ਜਾਲ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਉਲਝੇ ਹੋਏ ਆ। ਔਰ ਇਸ ਉਲਝਣ ਦੇ ਵਿੱਚੋਂ ਵੀ ਅਸੀਂ ਓਨੀ ਦੇਰ ਨਹੀਂ ਨਿਕਲ ਸਕਦੇ ਜਿੰਨੀ ਦੇਰ ਤੱਕ ਪਰਮੇਸ਼ਵਰ ਆਪ ਹੱਥ ਵਧਾ ਕੇ ਸਾਨੂੰ ਇਸ ਚਿੱਕੜ ਵਿੱਚੋਂ, ਇਸ ਦਲਦਲ ਦੇ ਵਿੱਚੋਂ ਨਹੀਂ ਕੱਢਦੇ। ਤਾਂ ਇਸ ਸੰਸਾਰ ਵਿੱਚੋਂ ਨਿਕਲਣ ਦਾ ਮਤਲਬ ਮਰਨਾ ਨਹੀਂ ਆ, ਜੀਂਦੇ ਜੀ ਇਸ ਸੰਸਾਰ ਦੇ ਉੱਤੇ ਫਤਿਹਮੰਦ ਹੋਣਾ ਆ। ਐਂਡ the flesh, ਸਰੀਰ, ਜਿਸਮ, ਜਿਸਮਾਨੀ ਖੁਆਇਸ਼ਾਂ, ਇਹ ਤਾਂ ਸ਼ੈਤਾਨ ਦੇ ਨਾਲੋਂ ਵੀ ਵੱਡਾ ਵੈਰੀ ਆ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਉਹ ਵੀ ਵੈਰੀ ਸਾਡੀਆਂ ਚੀਕਾਂ ਮਰਵਾਉਂਦਾ ਹੈ, ਸ਼ੈਤਾਨ ਮਰਵਾਉਂਦਾ ਹੈ। ਅਸਲ ਵਿੱਚ ਤੁਹਾਡੀਆਂ ਚੀਕਾਂ ਤੁਹਾਡਾ ਸਰੀਰ ਕਢਾ ਰਿਹਾ ਹੈ। ਬਿਮਾਰੀ ਤੁਹਾਡੀਆਂ ਚੀਕਾਂ ਮਰਵਾ ਰਹੀ ਆ, ਸਰੀਰ ਦੇ ਉੱਤੇ ਤੁਹਾਨੂੰ ਗਹਿਣੇ ਚਾਹੀਦੇ ਆ, ਖੁਆਇਸ਼ਾਂ ਤੁਹਾਡੀਆਂ ਆ, ਪੈਸਾ ਚਾਹੀਦਾ ਆ, ਸਰੀਰ ਡਿਮਾਂਡ ਕਰਦਾ, ਖਾਣਿਆਂ ਦੀ ਡਿਮਾਂਡ ਕਰਦਾ, ਵੱਡੇ ਘਰਾਂ ਦੀ ਡਿਮਾਂਡ ਕਰਦਾ, ਵੱਡੀਆਂ ਗੱਡੀਆਂ ਦੀ ਡਿਮਾਂਡ ਕਰਦਾ। ਸਰੀਰ ਦੀਆਂ ਬਹੁਤ ਸਾਰੀਆਂ ਹੋਰ ਖੁਆਇਸ਼ਾਂ ਆ, ਮੈਨੂੰ ਇਦਾਂ ਦੇ ਰੰਗ ਦਾ, ਇਦਾਂ ਦੇ ਕੱਦ ਦਾ ਜਿਹੜਾ ਆ ਜੀਵਨ ਸਾਥੀ ਚਾਹੀਦਾ ਆ, ਜੇ ਥੋੜੀ ਵੀ ਡਿਸਟਰਬੈਂਸ ਹੋ ਗਈ, ਮੈਨੂੰ ਹੋਰ ਕੁਝ ਚਾਹੀਦਾ ਹੈ। ਤਾਂ ਇਹ ਸ਼ੈਤਾਨ ਨਾਲੋਂ ਵੀ ਜ਼ਿਆਦਾ ਪਰੇਸ਼ਾਨ ਕਰਦਾ, ਕਿਉਂਕਿ ਇਹ ਆਲ ਦਾ ਟਾਈਮ ਤੁਹਾਡਾ ਹੀ ਆ, ਤੁਸੀਂ ਇਹਦੇ ਵਿੱਚ ਹੀ ਰਹਿ ਰਹੇ ਹੋ। ਤਾਂ ਅੱਜ ਅਸੀਂ ਇਹਨਾਂ ਤਿੰਨਾਂ ਦੇ ਉੱਤੇ ਫਤਿਹ ਪਾਉਣਾ ਜਿਹੜਾ ਹੈ ਪਰਮੇਸ਼ਵਰ ਦੇ ਕਲਾਮ ਦੇ ਵਿੱਚੋਂ, ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ, ਇਲਾਹੀ ਬਾਣੀ ਦੇ ਵਿੱਚੋਂ, ਉਹ ਬਾਣੀ ਜੋ ਪਰਮੇਸ਼ਵਰ ਦੇ ਆਤਮਾ ਤੋਂ ਆ, ਉਸ ਬਾਣੀ ਦੇ ਵਿੱਚ ਰਾਹੀਂ ਅਸੀਂ ਸਿੱਖਾਂਗੇ। Praise the Lord. ਸੋ ਆਓ ਅਸੀਂ ਦੇਖੀਏ ਵਚਨ ਦੇ ਵਿੱਚੋਂ। ਤਾਂ ਪਹਿਲਾਂ ਅਸੀਂ ਦੇਖਦੇ ਹਾਂ ਪਹਿਲਾ ਪਤਰਸ ਉਹਦਾ ਪੰਜਵਾਂ ਅਧਿਆਇ ਤੇ ਉਹਦੀ 8 ਤੇ 9 ਨੰਬਰ ਪੰਕਤੀ ਦੇ ਵਿੱਚ ਇਦਾਂ ਲਿਖਿਆ ਆ। ਜਦੋਂ ਅਸੀਂ ਪਹਿਲੇ ਵੈਰੀ ਦੀ ਗੱਲ ਕਰਦੇ ਹਾਂ, ਦਾ ਡੈਵਲ ਦੇ ਬਾਰੇ ਵਿੱਚ, ਸ਼ੈਤਾਨ ਦੇ ਬਾਰੇ ਵਿੱਚ ਗੱਲ ਕਰਦੇ ਹਾਂ, ਤਾਂ ਲਿਖਿਆ, ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ। ਤਾਂ ਵਚਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਜਿਹੜਾ ਸ਼ੈਤਾਨ ਆ, ਉਹ ਤੁਹਾਡਾ ਵਿਰੋਧੀ ਆ, ਬੁੱਕਦੇ ਸ਼ੀਂਹ ਵਾਂਗ ਭਾਲਦਾ ਫਿਰਦਾ ਹੈ ਭਈ ਕਿਹਨੂੰ ਪਾੜ ਖਾਵਾਂ। ਤੁਸੀਂ ਆਪਣੀ ਨਿਹਚਾ ਵਿੱਚ ਤਕੜੇ ਹੋ ਕੇ ਉਹਦਾ ਸਾਹਮਣਾ ਕਰੋ, ਇਹ ਜਾਣ ਕੇ ਜੋ ਤੁਹਾਡੇ ਗੁਰ ਭਾਈ ਜਿਹੜੇ ਜਗਤ ਵਿੱਚ ਹਨ, ਉਹਨਾਂ ਨੂੰ ਵੀ ਦੁੱਖ ਸਹਿਣੇ ਪੈਂਦੇ ਹਨ। ਜਿਵੇਂ ਸ਼ੇਰ, ਭੁੱਖਾ ਸ਼ੇਰ ਦਿਹਾੜ ਮਾਰਦਾ ਆ, ਉਵੇਂ। ਅੱਗੇ ਲਿਖਿਆ, ਕਹਿੰਦਾ ਭਾਲਦਾ ਫਿਰਦਾ ਆ ਵੀ ਕਿਹਨੂੰ ਪਾੜ ਕੇ ਖਾ ਜਾਊ। ਉਹ ਮੌਕਾ ਭਾਲਦਾ ਆ, ਜਿਹੜਾ ਉਹਨੂੰ ਕਮਜ਼ੋਰ ਲੱਗਾ, ਉਹਨੇ ਉਹਨੂੰ ਫੜ ਲੈਣਾ ਆ। ਤੁਸੀਂ ਦੇਖਿਆ ਹੋਣਾ ਆ ਸ਼ੇਰ ਸ਼ਿਕਾਰ ਕਿਵੇਂ ਕਰਦਾ ਆ। ਲਾਈਵ ਨਹੀਂ ਦੇਖਿਆ ਹੋਊਗਾ ਤੇ ਟੈਲੀਵਿਜ਼ਨ ਤੇ ਦੇਖਿਆ ਹੋਊਗਾ, YouTube ਤੇ ਦੇਖਿਆ ਹੋਊਗਾ। ਤਾਂ ਉਹ ਸ਼ਹਿ ਲਾ ਕੇ ਬਹਿੰਦਾ ਆ ਤੇ ਗਰੁੱਪ ਦੇ ਵਿੱਚ ਜਿਹੜਾ ਸਭ ਤੋਂ ਕਮਜ਼ੋਰ ਜਾਨਵਰ ਹੁੰਦਾ, ਉਹਦੇ ਤੇ ਝਪੱਟਾ ਮਾਰਦਾ ਆ, ਤੇ ਜਾਂ ਫਿਰ ਜਿਹੜਾ ਗਰੁੱਪ ਵਿੱਚ ਨਹੀਂ ਹੁੰਦਾ, ਇਕੱਲਾ ਹੁੰਦਾ ਹੈ, ਜਿਹੜਾ ਮਿਲ ਕੇ ਨਹੀਂ ਰਹਿੰਦਾ, ਪਿੱਛੇ ਰਹਿ ਜਾਂਦਾ ਹੈ, ਵੱਖ ਹੋ ਕੇ ਤੁਰਦਾ, ਫਿਰ ਸ਼ੇਰ ਉਹਦੇ ਤੇ ਝਪੱਟਾ ਮਾਰ ਕੇ ਉਹਨੂੰ ਖਾਂਦਾ ਹੈ, ਉਹਨੂੰ ਪਾੜ ਦਿੰਦਾ ਹੈ। ਸੋ ਅਸੀਂ ਇਹਨਾਂ ਦੋਨੋਂ ਚੀਜ਼ਾਂ ਦੇ ਵਿੱਚ ਇਦਾਂ ਸਿੱਖਦੇ ਹਾਂ। ਇੱਕ ਤਾਂ ਅਸੀਂ ਗਰੁੱਪ ਦੇ ਵਿੱਚ ਰਹਿਣਾ ਹੈ।